15 ਮਿੰਟ ਮਰਨ ਤੋਂ ਬਾਅਦ ਵਿੱਚ ਇਹਨੇ ਕਿਹੜੇ ਚਰਨਾਂ 'ਚ ਵਾਸ ਕਰਨਾ, ਸਵਰਗਾਂ 'ਚ ਜਾਣਾ, ਕਿੱਥੇ ਮਿਲਣਾ, 15 ਮਿੰਟ ਉੱਥੇ ਲੱਗ ਜਾਂਦੇ ਨੇ। ਇਸ ਜ਼ਿੰਦਗੀ ਦੀ ਕੋਈ ਗੱਲ ਹੀ ਨਹੀਂ ਕਰ ਰਿਹਾ। ਕਿਉਂ? ਕਿਉਂਕਿ ਪਰਿਵਾਰ ਆਜ਼ਾਦ ਹੈ ਜੀ। ਪਰਿਵਾਰ ਕਹਿੰਦਾ ਜੀ ਪਾਠ ਸਾਡੇ ਲਈ ਨਹੀਂ, ਪਾਠ ਤੇ ਸਾਡੇ ਪਾਪਾ ਜੀ ਲਈ ਰੱਖਿਆ ਹੈ। ਅਸੀਂ ਧੰਨਵਾਦੀ ਹਾਂ, ਮੈਨੂੰ 5 ਮਿੰਟ ਦਾ ਸਮਾਂ ਮਿਲਿਆ। ਵੀਰ ਜੀ ਕਹਿ ਰਹੇ ਸੀ ਕਿ 5 ਮਿੰਟ ਦੇ ਵਿੱਚ ਤੁਸੀਂ ਕੋਈ ਗੁਰਮਤਿ ਦਾ ਸਿਧਾਂਤ ਸੰਗਤਾਂ ਦੇ ਅੱਗੇ ਰੱਖਣਾ। ਬੜੇ ਧਿਆਨ ਨਾਲ ਤੁਸੀਂ ਸੁਣਿਓ ਕਿ ਸਾਡੀ ਸਿੱਖੀ ਕੀ ਰਹਿ ਗਈ। ਸਾਡੀ ਸਿੱਖੀ ਹੈ ਕਿ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਗਿਆ, ਉਹਨੂੰ ਅਸੀਂ ਸਵਰਗ ਤੱਕ ਛੱਡਣ ਦੀ ਟਿਕਟ ਦਿਵਾਣੀ ਹੈ। ਇਹ ਸਾਡੀ ਸਿੱਖੀ ਹੈ। ਅਸੀਂ ਮਰਨ ਤੋਂ ਬਾਅਦ ਵਿੱਚ ਉਸ ਪ੍ਰਾਣੀ ਨੂੰ ਸਵਰਗਾਂ ਦੇ ਵਿੱਚ ਲੈ ਕੇ ਜਾਣ ਦੀ ਡਿਊਟੀ ਨਿਭਾਉਣੀ ਹੈ। ਪਰਿਵਾਰ ਵਾਲਿਆਂ ਨੇ ਜੋ ਪ੍ਰਾਣੀ ਚੜ੍ਹਾਈ ਕਰ ਗਿਆ, ਉਸ ਪ੍ਰਾਣੀ ਦੇ ਲਈ ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ, ਸੁਖਮਨੀ ਸਾਹਿਬ ਬਾਣੀ ਦੇ ਪਾਠ ਕਰਾਣੇ ਹਨ। ਆਪਣੇ ਲਈ ਨਹੀਂ, ਉਸ ਪ੍ਰਾਣੀ ਲਈ ਜੋ ਸੰਸਾਰ ਤੋਂ ਚੱਲ ਗਿਆ। ਇਹ ਸਾਡੀ ਸਿੱਖੀ ਹੈ। ਇਸ ਵਿਸ਼ੇ ਦੇ ਉੱਤੇ ਮੈਂ ਗੁਰਮਤਿ ਦਾ ਸਿਧਾਂਤ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਇੱਕ ਜਗ੍ਹਾ ਦਾ ਜ਼ਿਕਰ ਮੈਂ ਤੁਹਾਡੇ ਨਾਲ ਪਹਿਲੇ ਰੱਖਦਾ। ਕੋਈ ਬਜ਼ੁਰਗ ਚੜ੍ਹਾਈ ਕਰ ਗਏ, ਗੱਡੀ ਨੂੰ ਸੱਦਿਆ ਗਿਆ ਕਿ ਡੈੱਡ ਬੋਡੀ ਨੂੰ ਸ਼ਮਸ਼ਾਨ ਘਾਟ ਤੱਕ ਲੈ ਕੇ ਜਾਣਾ ਹੈ। ਗੱਡੀ ਇਹ ਪਹੁੰਚ ਗਈ, ਡੈੱਡ ਬੋਡੀ ਨੂੰ ਗੱਡੀ ਦੇ ਵਿੱਚ ਰੱਖਿਆ, ਡਰਾਈਵਰ ਸ਼ਮਸ਼ਾਨ ਘਾਟ ਗੱਡੀ ਲੈ ਗਿਆ। ਬਾਕੀ ਪਰਿਵਾਰ ਵਾਲੇ ਜੋ ਆਪਣੀ ਆਪਣੀ ਗੱਡੀਆਂ ਵਿੱਚ ਆ ਰਹੇ ਸਨ, ਉਹ ਉਤਰੇ, ਡਰਾਈਵਰ ਨਾਲ ਲੜਨ ਲੱਗ ਪਏ ਕਿ ਭਾਈ ਤੈਨੂੰ ਪਤਾ ਕੋਈ ਨਹੀਂ। ਉਹ ਕਹਿੰਦੇ ਜੀ ਮੇਰੇ ਕੋਲੋਂ ਕੀ ਭੁੱਲ ਹੋ ਗਈ, ਇੱਥੇ ਤੇ ਆਣਾ ਸੀ ਸ਼ਮਸ਼ਾਨ ਘਾਟ। ਕਹਿੰਦੇ ਨਹੀਂ, ਗੁਰਦੁਆਰਾ ਸਾਹਿਬ ਲੈ ਕੇ ਜਾਣਾ ਸੀ ਪਾਪਾ ਜੀ ਨੂੰ ਮੱਥਾ ਟਿਕਾਉਣ ਲਈ। ਉਹ ਬੜਾ ਹੈਰਾਨ ਹੋਇਆ, ਕਹਿੰਦਾ ਜੀ ਕਿਹੜੇ ਪਾਪਾ ਜੀ? ਉਹ ਕਹਿੰਦੇ ਜਿਹੜੇ ਚੜ੍ਹਾਈ ਕਰ ਗਏ, ਇਹਨਾਂ ਡੈੱਡ ਬੋਡੀ ਨੂੰ ਗੁਰਦੁਆਰਾ ਸਾਹਿਬ ਮੱਥਾ ਟਿਕਾਣਾ ਸੀ। ਉਹ ਕਹਿੰਦਾ ਜੀ ਮੇਰੇ ਕੋਲੋਂ ਭੁੱਲ ਹੋ ਗਈ, ਮੈਂ ਇਲਾਕੇ 'ਚ ਨਵਾਂ ਆਇਆ, ਮੈਨੂੰ ਗੁਰਦੁਆਰਾ ਸਾਹਿਬ ਦਾ ਵੀ ਨਹੀਂ ਪਤਾ, ਮੈਨੂੰ ਤੁਸੀਂ ਪਹਿਲਾਂ ਦੱਸ ਦਿੰਦੇ। ਉਹਨੇ ਪਰਿਵਾਰ ਵਾਲਿਆਂ ਦੇ ਪੈਰੀ, ਬਜ਼ੁਰਗਾਂ ਦੇ ਪੈਰੀ ਹੱਥ ਲਾਏ, ਮਾਫੀ ਮੰਗੀ, ਗੱਡੀ ਸਟਾਰਟ ਕੀਤੀ। ਸ਼ਮਸ਼ਾਨ ਘਾਟ ਤੋਂ ਦੁਬਾਰਾ ਗੱਡੀ ਗੁਰਦੁਆਰਾ ਸਾਹਿਬ ਆਈ। ਬਜ਼ੁਰਗਾਂ ਨੂੰ ਗੱਡੀ 'ਚੋਂ ਉਤਾਰਿਆ ਗਿਆ, ਡੈੱਡ ਬੋਡੀ ਨੂੰ ਮੱਥਾ ਟਿਕਾਇਆ ਗਿਆ, ਸਰੋਪਾ ਪਵਾਇਆ ਗਿਆ। ਫਿਰ ਗੱਡੀ ਦੇ ਵਿੱਚ ਡੈੱਡ ਬੋਡੀ ਨੂੰ ਰੱਖ ਕੇ ਫਿਰ ਸ਼ਮਸ਼ਾਨ ਘਾਟ ਲੈ ਜਾ ਕੇ ਗਏ, ਫਿਰ ਉੱਥੇ ਸੰਸਕਾਰ ਹੋਇਆ। ਹੁਣ ਬੇਨਤੀ ਨੂੰ ਧਿਆਨ ਨਾਲ ਸੁਣਿਓ, ਬਾਣੀ ਕੀ ਕਹਿ ਰਹੀ ਹੈ, ਗੁਰਮਤਿ ਦਾ ਸਿਧਾਂਤ। ਜੇ ਬੇਨਤੀ ਹੋਈ ਹੈ ਤੇ ਬੜੇ ਧਿਆਨ ਨਾਲ ਸੁਣਿਓ। ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁੱਖ ਪਾਵੈ, ਪ੍ਰਾਣ ਗਏ ਸਾਗਰ ਮਿਲੈ ਫੁਨ ਕਾਮ ਨਾ ਆਵੇ। ਇੱਕ ਬੂੰਦ ਦੀ ਖਾਤਰ ਚਾਤ੍ਰਿਕ, ਇੱਕ ਬੂੰਦ ਦੀ ਖਾਤਰ ਕੋਈ ਮਨੁੱਖ ਪਾਣੀ ਦਾ ਪਿਆਸਾ ਤਿਹਾਇਆ ਮਰ ਗਿਆ, ਚੜ੍ਹਾਈ ਕਰ ਗਿਆ, ਮਰਨ ਤੋਂ ਬਾਅਦ ਵਿੱਚ ਉਹਨੂੰ ਸਾਗਰ ਦੇ ਦਿੱਤਾ ਜਾਵੇ, ਉਹ ਸਾਗਰ ਕਿਸੇ ਅਰਥ ਨਹੀਂ ਹੈ, ਕਿਸੇ ਅਰਥ ਨਹੀਂ ਹੈ। ਜਿੰਨੇ ਵੀ ਸਾਡੇ ਧਾਰਮਿਕ ਉਪਰਾਲੇ ਹੋ ਰਹੇ ਨੇ, ਯਤਨ ਹੋ ਰਹੇ ਨੇ, ਉਹ ਬਜ਼ੁਰਗਾਂ ਨੂੰ ਸਵਰਗ ਤੱਕ ਛੱਡਣ ਦੇ ਲਈ ਹੋ ਰਹੇ ਨੇ।
ਉਹ ਮਰਨ ਤੋਂ ਬਾਅਦ ਵਿੱਚ ਚਰਨਾਂ ਦੇ ਵਿੱਚ ਵਾਸਾ ਕਰਾਉਣ ਦੇ ਲਈ ਹੋ ਰਹੇ ਨੇ। ਪਰਿਵਾਰ ਆਂਦਾ ਹੈ, ਪਾਠ ਬੁੱਕ ਕਰਾਂਦਾ ਹੈ, ਉਹਨੂੰ ਕੋਈ ਸਮਝ ਨਹੀਂ, ਕੋਈ gurbani ਨਾਲ ਸਾਂਝ ਨਹੀਂ, ਕੋਈ ਸ਼ਬਦ ਸੁਰਤ ਦਾ ਮੇਲ ਨਹੀਂ। ਕਿਉਂ? ਕਿਉਂਕਿ ਪਰਿਵਾਰ ਆਜ਼ਾਦ ਹੈ ਜੀ। ਪਰਿਵਾਰ ਕਹਿੰਦਾ ਜੀ ਪਾਠ ਸਾਡੇ ਲਈ ਨਹੀਂ, ਪਾਠ ਤੇ ਸਾਡੇ ਪਾਪਾ ਜੀ ਲਈ ਰੱਖਿਆ ਹੈ। ਅਸੀਂ ਫੋਟੋ ਰੱਖ ਦਿੱਤੀ, ਸਾਡੇ ਪਾਪਾ ਜੀ ਫੋਟੋ ਦੇ ਵਿੱਚੋਂ ਸਾਰਾ ਪਾਠ ਸੁਣ ਲੈਣਗੇ। ਅਸੀਂ ਮਾਤਾ ਜੀ ਦੀ ਫੋਟੋ ਰੱਖ ਦਿੱਤੀ। ਇਹ ਸਾਡੇ ਯਤਨ ਚੱਲ ਰਹੇ ਹਨ। ਕਦੇ ਇਸ ਤਰ੍ਹਾਂ ਹੋ ਸਕਦਾ ਕਿ ਕੋਈ ਅਨਪੜ੍ਹ ਹੋਵੇ, ਮਰਨ ਤੋਂ ਬਾਅਦ ਵਿੱਚ ਉਹਨੂੰ ਯੂਨੀਵਰਸਿਟੀ, ਕਾਲਜਾਂ, ਸਕੂਲਾਂ ਦੇ ਵਿੱਚ ਗੱਡੀ ਘੁਮਾ ਕੇ, ਗੇੜੇ ਕਢਾ ਕੇ ਕੀ ਉਹ PhD ਪੜ੍ਹਾਈ ਕਰ ਲੇਗਾ ਉਹ? ਜੇ ਉਹ ਕਰ ਵੀ ਗਿਆ, ਉਹਦਾ ਸਮਾਜ ਨੂੰ ਕੀ ਲਾਭ ਹੈ? ਅੱਛਾ, ਇੱਕ ਪਰਿਵਾਰ ਇਸ ਟੌਪਿਕ ਤੇ ਲੜਿਆ ਸੀ। ਉਹ ਕਹਿੰਦਾ ਜੀ ਜਦੋਂ ਅਸੀਂ ਡੈੱਡ ਬੋਡੀ ਨੂੰ ਗੁਰਦੁਆਰਾ ਸਾਹਿਬ ਲੈ ਕੇ ਆਏ ਆ, ਉਦੋਂ ਕਹਿੰਦੇ ਕੋਈ ਪ੍ਰਬੰਧਕ ਕਮੇਟੀ ਨਹੀਂ ਦਿਖੀ, ਕਮੇਟੀ ਦਾ ਕੋਈ ਫਰਜ਼ ਹੀ ਨਹੀਂ, ਗੁਰਦੁਆਰਾ ਸਾਹਿਬ ਬਣਾਇਆ, ਡੈੱਡ ਬੋਡੀ ਦੇ ਉੱਤੇ ਸਰੋਪਾ ਪਾਣਾ। ਬੇਨਤੀ ਹੈ, ਜਦੋਂ ਪ੍ਰਬੰਧਕ ਕਮੇਟੀ ਸਮਾਗਮ ਉਲੀਕਦੇ ਸਨ, ਉਦੋਂ ਤੇ ਤੁਸੀਂ ਵੀ ਨਹੀਂ ਆਏ, ਨਾ ਤੁਹਾਡੇ ਬਜ਼ੁਰਗ ਆਏ। ਜਦੋਂ ਕਮੇਟੀ ਵਾਲਿਆਂ ਨੇ ਅਨਾਉਂਸ ਕੀਤੇ ਕਿ ਛੁੱਟੀਆਂ ਦੇ ਵਿੱਚ ਗੁਰਮਤਿ ਕਲਾਸਾਂ ਲੱਗ ਰਹੀਆਂ ਨੇ, ਪੰਜਾਬੀ ਦੀਆਂ ਕਲਾਸਾਂ ਲੱਗ ਰਹੀਆਂ ਨੇ, ਗੁਰਮੁਖੀ ਦੀਆਂ ਕਲਾਸਾਂ ਲੱਗ ਰਹੀਆਂ ਨੇ, ਕੈਂਪ ਲੱਗ ਰਹੇ ਨੇ, ਵਿਚਾਰਾਂ ਚੱਲ ਰਹੀਆਂ ਨੇ, ਰੋਜ਼ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ, ਅਸੀਂ ਵਧੀਆ ਰਾਗੀ ਰੱਖੇ ਹੋਏ ਨੇ, ਅਸੀਂ ਪ੍ਰਚਾਰਕ ਰੱਖੇ ਹੋਏ ਨੇ, ਅਸੀਂ ਦਸਤਾਰ ਕੈਂਪ ਲਾ ਰਹੇ ਹਾਂ, ਉਦੋਂ ਨਾ ਪਰਿਵਾਰ ਵਾਲੇ ਆਉਂਦੇ ਨੇ, ਨਾ ਬਜ਼ੁਰਗ ਆਉਂਦੇ ਨੇ, ਕੋਈ ਵੀ ਨਹੀਂ ਆਉਂਦਾ। ਪਰ ਅਸੀਂ ਲੜਨਾ ਤਾਂ ਹੈ ਵੀ ਸਾਡੇ ਬਜ਼ੁਰਗਾਂ ਦੇ ਉੱਤੇ ਸਰੋਪਾ ਪਾਉਣ ਲਈ ਕਮੇਟੀ ਮੈਂਬਰ ਵਾਲੇ ਕਿੱਥੇ? ਜਿਹੜੇ ਕਮੇਟੀ ਮੈਂਬਰਾਂ ਨੇ ਬਾਕੀ ਉਪਰਾਲੇ ਸੰਗਤਾਂ ਨੂੰ ਜੋੜਨ ਲਈ ਕੀਤੇ ਆ, ਉਹਦੇ ਵਿੱਚ ਅਸੀਂ ਕਿੰਨਾ ਯੋਗਦਾਨ ਪਾ ਰਹੇ ਹਾਂ? ਬਾਣੀ ਕਹਿ ਰਹੀ ਹੈ, ਬੇਣੀ ਕਹੇ ਸੁਨੋ ਰੇ ਭਗਤੋ ਮਰਨ ਮੁਕਤ ਕਿਨ ਪਾਈ। ਇਹ ਕੋਈ ਡਿਊਟੀ ਨਹੀਂ ਹੈ, ਕਿਸੇ ਦੇ ਕਹਿਣ ਨਾਲ ਕੋਈ ਬਜ਼ੁਰਗ ਸਵਰਗਾਂ 'ਚ ਨਹੀਂ ਚੱਲ ਜਾਂਦਾ, ਕਿਸੇ ਦਾ ਕੋਈ ਚਰਨਾਂ 'ਚ ਵਾਸ ਨਹੀਂ ਹੁੰਦਾ। ਮਹਾਰਾਜ ਦੀ ਬਾਣੀ ਕਹਿੰਦੀ, ਆਇਆ ਗਿਆ ਮੋਇਆ ਨਾਉ, ਅੰਤਿਮ ਅਰਦਾਸ, ਗੱਲ ਖਤਮ। ਅੰਤਿਮ ਦਾ ਅਰਥ ਹੀ ਇਹ ਹੈ, ਅਖੀਰਲੀ ਅਰਦਾਸ। ਜਿਹੜੀ ਇਹ ਬਾਣੀ ਸੀ, ਇਹ ਸਾਡੇ ਜਿਉਂਦਿਆਂ ਜੀ ਲਈ ਸੀ। ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਹ। ਇਹ ਬਾਣੀ ਤੇ ਜਿਉਂਦਿਆਂ ਜੀ ਲਈ ਸੀ। ਇੱਕ ਤੁਸੀਂ ਹੋਰ ਬੇਨਤੀ ਨੂੰ ਸੁਣਿਓ, 2 ਮਿੰਟ ਦਾ ਸਮਾਂ, ਮੈਂ ਸਮਾਪਤੀ ਕਰ ਦਵਾਂਗਾ। ਜਦੋਂ ਵੀ ਕਿਤੇ ਅੰਤਿਮ ਅਰਦਾਸ ਦੇ ਵਿੱਚ ਜਾਂ ਭੋਗ ਦੇ ਉੱਤੇ ਕੋਈ ਕਥਾ ਵਿਚਾਰ ਹੁੰਦੀ ਹੈ, ਸਾਡੇ ਕਥਾਵਾਚਕਾਂ ਦਾ ਜਾਂ ਅਸੀਂ ਪ੍ਰਚਾਰਕਾਂ ਦਾ ਇਹ ਸੁਭਾਅ ਹੈ, ਅਸੀਂ 10 ਸਾਲ, 15 ਸਾਲ, 20 ਸਾਲ ਪੁਰਾਣੇ ਜਿਹੜੇ ਪ੍ਰਚਾਰਕ ਫੇਮਸ ਹੋਏ ਹਨ, ਉਹਨਾਂ ਦੀਆਂ ਕਥਾਵਾਂ ਨੂੰ ਸੁਣ ਕੇ ਉਹੀ ਸਾਂਝੀ ਕਰ ਦਿੰਦੇ ਹਨ। ਅਸੀਂ ਨਵਾਂ ਕੁਝ ਨਹੀਂ ਲੱਭਦੇ।
ਅਸੀਂ gurbani ਨੂੰ ਇੱਕ ਨਵੇਂ ਤਰੀਕੇ ਨਹੀਂ ਸੋਚਦੇ, ਕਿਉਂਕਿ ਉਹ ਪ੍ਰਚਾਰਕ ਮਸ਼ਹੂਰ ਸਨ, ਜੋ ਉਹਨਾਂ ਨੇ ਕਹਿ ਦਿੱਤਾ ਅਸੀਂ ਉਹੀ ਰੱਟਾ ਲਾਇਆ ਹੋਇਆ ਤੁਹਾਡੇ ਅੱਗੇ ਰੱਖ ਦੇਣਾ। ਜਦੋਂ ਤੁਸੀਂ ਧਿਆਨ ਦਿਓ, ਹੁਣ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰਦਾ, ਕਥਾ ਵਿਚਾਰ ਹੁੰਦੀ ਹੈ, ਅੱਧੇ ਘੰਟੇ ਦਾ ਸਮਾਂ ਵੀ ਹੋਵੇ, 15 ਮਿੰਟ ਲੱਗ ਜਾਂਦੇ ਨੇ ਕਿ ਮਨੁੱਖਾ ਸਰੀਰ ਬੜਾ ਕੀਮਤੀ ਹੈ, ਇਹ 84 ਲੱਖ ਜੂਨਾਂ ਭੋਗ ਕੇ ਆਇਆ। 15 ਮਿੰਟ 84 ਲੱਖ ਜੂਨਾਂ ਨੂੰ ਕੱਢਣ ਦੇ ਵਿੱਚੋਂ ਮਨੁੱਖਾਂ ਤੱਕ ਪਹੁੰਚਣ ਦੇ ਲਈ ਸਮਾਂ ਲੱਗ ਜਾਂਦਾ ਹੈ। 15 ਮਿੰਟ ਮਰਨ ਤੋਂ ਬਾਅਦ ਵਿੱਚ ਇਹਨੇ ਕਿਹੜੇ ਚਰਨਾਂ 'ਚ ਵਾਸ ਕਰਨਾ, ਸਵਰਗਾਂ 'ਚ ਜਾਣਾ, ਕਿੱਥੇ ਮਿਲਣਾ, 15 ਮਿੰਟ ਉੱਥੇ ਲੱਗ ਜਾਂਦੇ ਨੇ। ਇਸ ਜ਼ਿੰਦਗੀ ਦੀ ਕੋਈ ਗੱਲ ਹੀ ਨਹੀਂ ਕਰ ਰਿਹਾ। ਜਦੋਂ ਕਿ ਗੁਰੂ ਸਾਹਿਬ ਨੇ ਕਹਿ ਦਿੱਤਾ, ਨਾਨਕ ਏਵ ਨਾ ਜਾਪਈ ਕਿੱਥੇ ਜਾਹੇ ਸਮਾਹੇ। ਬਾਣੀ ਨੇ ਕਹਿ ਦਿੱਤਾ ਵੀ ਮਰਨ ਤੋਂ ਬਾਅਦ ਕੌਣ ਕਿੱਥੇ ਸਮਾ ਗਿਆ ਕੋਈ ਪਤਾ ਨਹੀਂ। ਫਿਰ ਅਸੀਂ ਕੀ ਡਿਊਟੀ ਲਈ ਹੈ, ਅਸੀਂ ਕਿਹੜੇ ਯਤਨਾਂ ਦੇ ਵਿੱਚ ਜੁੜੇ ਹੋਏ ਹਾਂ? ਜੀਵਨ ਇੱਥੋਂ, gurbani ਜਿਹੜੀ ਹੈ ਉਹ ਜਨਮ ਤੋਂ ਲੈ ਕੇ ਇਸ ਜੀਵਨ ਤੱਕ ਹੈ। ਅਸੀਂ ਇੱਥੇ ਆਪਣੇ ਮਨ ਨੂੰ, ਆਪਣੀ ਸੋਚ ਨੂੰ, ਆਪਣੇ ਪਰਿਵਾਰ ਨੂੰ, ਆਪਣੀ ਸੁਸਾਇਟੀ ਨੂੰ ਸਵਰਗ ਬਣਾਉਣਾ ਹੈ। ਗੁਰੂ ਸਾਹਿਬ ਪ੍ਰਕਾਸ਼ਿਤ ਨੇ, ਅਸੀਂ ਆ ਕੇ ਬਾਣੀ ਨਾਲ ਸਾਂਝ ਪਾ ਕੇ ਸੁਰਤ ਤੇ ਸ਼ਬਦ ਦਾ ਮਿਲਾਪ ਕਰਕੇ ਚਰਨਾਂ 'ਚ ਵਾਸ ਕਰਨਾ ਹੈ। ਮਰਨ ਤੋਂ ਬਾਅਦ ਕਿਹੜੇ ਉਪਰਾਲੇ, ਕਿਹੜੇ ਚਰਨਾਂ 'ਚ ਵਾਸ। ਸੋ ਇੰਨੀ ਬੇਨਤੀ ਪ੍ਰਵਾਨ ਕਰਨੀ। ਬੇਨਤੀ ਹੋਈ ਸੀ 5 ਮਿੰਟ ਦੀ, ਗੁਰਮਤਿ ਦਾ ਸਿਧਾਂਤ ਆਪ ਜੀ ਖੁਦ ਬਾਣੀ ਨੂੰ ਸਮਝ ਕੇ, ਵਿਚਾਰ ਕੇ, ਪੜ੍ਹ ਕੇ ਇਸ ਉੱਤੇ ਧਿਆਨ ਦਿਓ। ਪਰਿਵਾਰਾਂ ਨੂੰ ਬੇਨਤੀ ਹੈ ਵੀ ਅਸੀਂ ਇਹ ਨਾ ਕਹੀਏ ਜੀ ਵੀ ਇਹ ਬਾਣੀ ਸਾਡੇ ਬਜ਼ੁਰਗਾਂ ਦੇ ਲਈ ਹੈ, ਪਾਪਾ ਜੀ ਦੇ ਲਈ ਹੈ, ਮਾਤਾ ਜੀ ਦੇ ਲਈ ਹੈ, ਬਾਣੀ ਸਾਡੇ ਲਈ ਵੀ ਹੈ। ਗੁਰੂ ਸਾਹਿਬ ਨੇ ਸਾਨੂੰ ਬਾਹਾਂ ਫੈਲਾ ਕੇ ਸੱਦਾ ਦਿੱਤਾ ਹੈ, ਆਓ ਭਾਈ ਆਓ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਸਾਨੂੰ ਬੁਲਾਇਆ ਹੈ, ਗਲਵੱਕੜੀ ਲਾਇਆ ਹੈ, ਸਾਡੀ ਡਿਊਟੀ ਬਣਦੀ ਹੈ, ਸਾਡਾ ਫਰਜ਼ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।